ਦੇਖੋ, ਚੁੱਪ ਕਰ ਜਾ, ਸਾਰਾ ਕੁਝ ਨਾ ਜਿਵੇਂ ਦੱਸਿਆ ਵੀ।
ਜਾਣੀ ਸਾਡੀ ਕੋਈ ਸੁਣਵਾਈ ਨਹੀਂ ਕਰਦਾ।
ਵਾਲਿਆਂ ਦਾ ਕਿਸੇ ਨੂੰ ਕੋਈ ਨਾ ਕੋਈ ਖਾਸ ਨਹੀਂ ਗੱਲ ਇਹਨਾਂ ਦੱਸੀ, ਕਿਉਂਕਿ ਇਹਨਾਂ ਨੂੰ ਅਜੇ ਆਏ ਨੂੰ ਥੋੜਾ ਚਿਰ, ਇਹਨਾਂ ਜਾਣ ਪਛਾਣ ਹੀ ਹੋਈ ਘੱਟ ਹੀ ਹੈ। ਪਰ ਇਹਨਾਂ ਪਿੰਡ ਵਾਲਿਆਂ ਦਾ ਜੇ ਕੋਈ ਗੱਲ ਨਹੀਂ ਕੀਤੀ ਅਜੇ। ਪਰ ਪੁਲਿਸ ਵਾਲੇ ਆਉਂਦੇ ਆਉਂਦੇ ਨੇ ਤੇ ਜੇ ਪੁਲਿਸ ਵਾਲੇ ਪਿੰਡ ਵਾਲੇ ਮਦਦ ਮੰਗਣ ਤੇ ਅਸੀਂ ਇਹਨਾਂ ਨੂੰ ਨਾਲ ਜਾਣ ਨੂੰ ਤਿਆਰ ਹਾਂ।
ਤੇ ਪੁਲਿਸ ਨੂੰ ਆਪ ਹੀ ਬੰਦਾ ਲੱਭ ਕੇ ਦੇਣਾ। ਪੁਲਿਸ ਜਦੋਂ ਅਸੀਂ ਥਾਣੇ ਜਾਂਦੇ, ਅਸੀਂ ਸਾਰੀ ਦਿਹਾੜੀ ਕੁੱਤੇ ਭਕਾਈ ਕਰਕੇ ਘਰੇ ਆਣ ਵੜਦੇ, ਸਾਨੂੰ ਸ਼ਾਮ ਨੂੰ ਕੋਈ ਦੱਸਦੇ ਪੁੱਛਦੇ ਨਹੀਂ ਅੱਗੋਂ ਹੈ। ਸਾਰੀ ਦਿਹਾੜੀ ਭੁੱਖੇ ਤੇ ਆਏ ਅਸੀਂ ਫਿਰ ਕੇ ਆ ਜਾਂਦੇ। ਜਿੰਦੇ ਕੋਲ ਉਹਦਾ ਤਾਂ ਪੈਸਾ, ਉਹਦਾ ਤਾਂ ਪੈਸਾ ਚੱਲ ਗਿਆ ਹੈ। ਛੋਟੀ ਜਿਹੀ ਉਹਦੀ ਬੇਟੀ, ਅੱਜ ਉਹਨਾਂ ਨੂੰ ਚੇਤਾ ਆ ਗਿਆ 5 ਸਾਲ 4 ਪਿੱਛੋਂ ਅੱਜ ਕਰੋ।
ਹਾਂਜੀ ਵੀਰੇ, ਕੀ ਨਾਂ ਤੁਹਾਡਾ ਜੀ?
ਰੱਜੋ।
ਇਹ ਮਾਮਲਾ ਕੀ ਹੈਗਾ ਜੀ?
ਮਾਮਲਾ ਕੋਈ ਨਹੀਂ ਵੀਰੇ, ਇਹਨਾਂ ਪਤਾ ਨਹੀਂ ਮੇਰੇ ਭਰਾ ਨੂੰ ਸੱਦ ਲਿਆ ਘਰੋਂ 5, 5:30 ਵਜੇ, ਕਹਿੰਦੇ ਆ ਜਾ ਸੀ। ਇਹ ਮੇਰਾ ਭਰਾ ਕੱਪੜੇ ਲੈਣ ਚੱਲਿਆ ਸੀਗਾ ਤੇ ਬਾਅਦ ਚ ਪਤਾ ਨਹੀਂ ਕੁੱਟ ਮਾਰ ਕਿੱਥੇ ਕਿੱਥੇ ਲੈ ਕੇ ਸਾਡਾ ਭਰਾ ਨਹੀਂ ਪਹੁੰਚਾਇਆ ਨੇ। ਅੱਜ 9 ਦਿਨ ਹੋ ਗਏ ਨੇ।
ਵੀ ਸਾਡਾ ਸਾਨੂੰ ਵੀਰ ਸਾਨੂੰ ਵਾਪਸ ਦਿੱਤਾ ਜਾਏ।
ਸਾਨੂੰ ਇਹਨਾਂ ਦੇ ਰਿਸ਼ਤੇ, ਇਹਦੇ ਭੈਣਾਂ ਭਰਾਵਾਂ ਦੇ ਛੇ ਭਰਾ ਲੈ ਤੇ ਗਏ ਨੇ। ਇੱਕ ਇਹਨਾਂ ਦੇ ਦਾਦੇ ਦਾ ਮੁੰਡਾ ਸੀਗਾ। ਸਾਡਾ ਭਰਾ 9 ਦਿਨ ਹੋ ਗਏ ਨਹੀਂ ਪਹੁੰਚਾਇਆ ਘਰੇ।
ਕੀ ਨਾਂ ਕੀ ਉਹਨਾਂ ਦਾ ਜੀ?
ਅਭਿਸ਼ੇਕ।
ਇਹਦੇ ਮੁੰਡੇ ਦਾ ਨਾਂ, ਦੋਨਾਂ ਦਾ ਨਾਂ ਕੀ ਆ?
ਇੱਕ ਮੁੰਡਾ ਬੱਗੀ, ਇੱਕ ਸਾਗਰ, ਇੱਕ ਸੁੱਖਾ ਹੈ, ਇੱਕ ਬੱਬੀ ਹੈ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਕਿਲਚਿਆਂ ਦੇ ਰਹਿਣ ਵਾਲੇ ਨੇ।
ਕੋਈ ਤੁਸੀਂ ਥਾਣੇ ਦਰਖਾਸਤ ਦਿੱਤੀ ਕੋਈ ਜੀ?
ਦਰਖਾਸਤਾਂ ਬਹੁਤ ਦਿੱਤੀਆਂ, ਪੁਲਿਸ ਵਾਲੇ ਸੁਣਦੇ ਨਹੀਂ, ਪੈਸੇ ਉਹਨਾਂ ਭਰ ਦਿੱਤੇ ਨੇ। ਜਦੋਂ ਜਾਈਦਾ ਆਖੇ ਤਾਂ ਤੁਸੀਂ ਬੰਦਾ ਫੜੋ।
ਪੈਸਾ ਭਰ ਦਿੱਤਾ।
ਪੈਸਾ ਨਾ ਭਰਤਾ, ਜਦੋਂ ਜਾਈਦਾ ਤੇ ਪੈਸੇ ਤੁਸੀਂ ਬੰਦਾ ਲੱਭੋ, ਅਸੀਂ ਬੰਦਾ ਫੜ ਕੇ ਫੜਾਈਦਾ ਤੇ ਉਹ ਭਜਾ ਦਿੰਦੇ ਨੇ। ਇਹ ਕਿਹੜ ਕਾਰਵਾਈ ਹੈ?
ਵੀ ਸਾਡਾ ਪੇਸ਼ ਕੀਤੇ ਦਾ ਕੀ ਫਾਇਦਾ ਜੇ ਵੀਰ ਅਸੀਂ ਆਪ ਹੀ ਲੱਭ ਕੇ ਦੇਣਾ ਤਾਂ ਸਾਨੂੰ ਕੀ ਫਾਇਦਾ?
ਸਾਡਾ ਇਹਨਾਂ ਦੇ ਭਰਾ ਕਿਡਨੈਪ ਹੋਇਆ ਬੰਦਾ ਜਿਹੜਾ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਲੱਭ ਕੇ ਦਿੱਤਾ ਜਾਵੇ, ਜਿਵੇਂ ਵੀ ਹੈਗਾ, ਜਿਹੜੀ ਵੀ ਹਾਲਤ ਵਿੱਚ ਹੈਗਾ ਸਾਨੂੰ। ਮੁੰਡੇ ਦੀ ਕੋਰਟ ਮੈਰਿਜ ਹੋਈ ਸੀਗੀ, 5 ਸਾਲ ਹੋ ਗਏ, ਇੱਕ ਬੱਚਾ ਉਹਦੇ ਕੋਲੇ ਜੀ। ਉਹਦੇ ਭਰਾਵਾਂ ਨੇ ਹੁਣ ਰੰਜਿਸ਼ ਕੱਢੀ ਹੈ, ਉਹਨੂੰ ਘਰੋਂ ਬੁਲਾ ਕੇ ਸ਼ਹਿਰ ਲਿਜਾ ਕੇ ਉਹਨੂੰ ਕੁੱਟਮਾਰ ਕੀਤੀ, ਉਹਦੇ ਨਾਲ ਕਿਡਨੈਪ ਕਰਕੇ ਸਾਨੂੰ 10 ਦਿਨ ਹੋ ਗਏ, ਪਤਾ ਨਹੀਂ ਲੱਗਦਾ ਪਿਆ ਵੀ ਕਿੱਥੇ ਬੰਦਾ। ਪੁਲਿਸ ਕੋਲੇ ਜਾਈਦਾ, ਪੁਲਿਸ ਸਾਰੀ ਦਿਹਾੜੀ ਬਹਿ ਕੇ ਅਸੀਂ ਮੁੜ ਆਈਦਾ ਉੱਥੋਂ ਜੀ। ਕੋਈ ਸਾਡੀ ਨਾ ਸੁਣਾਈ ਨਹੀਂ ਹੁੰਦੀ ਪਈ। ਅੱਜ 10 ਦਿਨ ਹੋ ਗਏ, 10 ਦਿਨਾਂ ਦੇ ਵਿੱਚ ਪੁਲਿਸ ਕੀ ਨਹੀਂ ਕਰ ਸਕਦੀ।
ਅਸੀਂ ਇਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਸਾਡਾ ਬੰਦਾ ਸਾਨੂੰ ਲੱਭ ਕੇ ਦਿੱਤਾ ਜਾਵੇ। ਇਹ ਬੰਦਾ ਜਿਹੜਾ ਸਾਡਾ, ਕਿਸੇ ਵੀ ਵੀਰ ਨੂੰ ਕਿਤੇ ਵੀ ਕੋਈ ਪਤਾ ਲੱਗਦਾ, ਸਾਡਾ ਕੰਟੈਕਟ ਨੰਬਰ, ਸਾਡੇ ਨਾਲ ਕੰਟੈਕਟ ਕੀਤਾ ਜਾਵੇ, ਸਾਨੂੰ ਦੱਸਿਆ ਜਾਵੇ, ਸਾਡੀ ਮਦਦ ਕੀਤੀ ਜਾਵੇ। ਬਾਕੀ ਸਾਡਾ ਫੋਨ ਨੰਬਰ ਨਾਲ ਦਿੱਤਾ ਹੋਇਆ, ਇਸ ਨੰਬਰ ਤੇ ਕਨੈਕਟ ਕੀਤਾ ਜਾਵੇ। 9592720445 ਜੀ ਸਾਡਾ ਨੰਬਰ ਹੈ, 9592720445। ਪਲੀਜ਼ ਸਾਡੀ ਮਦਦ ਕੀਤੀ ਜਾਵੇ, ਸਾਡਾ ਬੰਦਾ ਲੱਭ ਕੇ ਦਿੱਤਾ ਜਾਵੇ।
ਵੀ ਮਾੜਾ ਉੱਚੀ ਬੋਲੋ।
ਮੇਰਾ ਬੇਟਾ ਹੈ ਜੀ ਉਹ ਜੱਗਾ, ਉਹਦੇ ਨਾਲ ਅਭਿਸ਼ੇਕ ਵੀ ਆਂਦੇ, ਜੱਗਾ ਵੀ ਨੂੰ ਆਂਦੇ ਨੇ ਜੀ, ਦੋ ਉਹਦੇ ਨਾਂ ਨੇ ਜੀ। ਇਹਨਾਂ ਨੇ ਅੱਜ 10 ਦਿਨ ਹੋ ਗਏ ਮੇਰਾ ਬੱਚਾ ਇਹਨਾਂ ਕਿਡਨੈਪ ਕੀਤਾ ਹੈ ਜੀ। ਨਾ ਸਾਡੀ ਪੁਲਿਸ ਕੋਈ ਸੁਣਾਈ ਕਰਦੀ, ਕੋਈ ਨਹੀਂ। ਅਸੀਂ 5 ਵਜੇ ਦਾ ਪੈਸਾ ਪਾੜ ਦਿੱਤਾ ਇਹਨਾਂ ਨੇ। ਸਾਡੀ ਪੁਲਿਸ ਸਾਡੀ ਕੋਈ ਸੁਣਾਈ ਨਹੀਂ ਜੀ ਕਰਦੀ। ਮੇਰਾ ਬੱਚਾ ਜਾਂ ਜੀਂਦਾ ਜਾਂ ਕਿਵੇਂ ਵੀ ਇਹ ਮਰਿਆ, ਮੈਨੂੰ ਮੇਰੀ ਝੋਲੀ 'ਚ ਪਾ ਦੇਣ ਜੀ। ਸਾਡੀ ਕੋਈ ਨਹੀਂ ਸਾਡੀ ਪੁਲਿਸ ਸੁਣਾਈ ਕਰਦੀ ਜੀ, ਇਹਨਾਂ ਪੈਸਾ ਪਾੜ ਦਿੱਤਾ। ਇਹ ਕਾਰਨ ਜੀ ਮੇਰਾ ਬੱਚਾ ਸਾਨੂੰ ਦੇ ਦੇਣ ਜੀ, ਇਹ ਦੱਸਦੇ ਨਹੀਂ ਪਏ ਜੀ। ਹਾਂ, ਇਹਨਾਂ ਕਿਡਨੈਪ ਕੀਤਾ ਮੇਰਾ ਬੱਚਾ। ਕੋਰਟ ਮੈਰਿਜ ਵੀ ਅਸੀਂ ਕਰਾਈ ਸੀ, ਸਾਰਾ ਕੁਝ ਕਰਾਇਆ ਸੀ ਤੇ ਇਹਨਾਂ ਨੇ 5 ਸਾਲ ਹੋ ਗਏ, ਉਹਨਾਂ ਦੀ ਕੋਈ ਬੇਟੀ ਹੀ ਨਿੱਕੀ ਜਿਹੀ 2 ਸਾਲ 2 ਮਹੀਨਿਆਂ ਦੀ, ਤੇ ਇਹਨਾਂ ਨੇ ਹੁਣ ਫਿਰ ਸਾਡੇ ਤੇ ਕਦਮ ਉਠਾ ਦਿੱਤਾ ਜੀ। ਅਸੀਂ ਇੱਕ ਬੱਗੀ ਸੀ, ਇੱਕ ਸਾਗਰ ਹੈ, ਇੱਕ ਸੁੱਖੀ ਹੈ ਤੇ ਦੋ ਇਹਦੇ ਜੀ, ਇਹਦੀ ਭੂਆ ਦੇ ਮੁੰਡੇ ਨੇ ਨਾਲ, ਤੇ ਇਹਨਾਂ ਨੇ ਤੇ ਮੇਰਾ ਬੱਚਾ ਇਹਨਾਂ ਕਿਡਨੈਪ ਕੀਤਾ ਜੀ।
ਕਿੰਨੇ?
ਮੇਰਾ ਨਾਂ ਰੇਖਾ, ਮੇਰਾ ਬੰਦਾ ਕਿਡਨੈਪ ਹੋਇਆ। 5 ਸਾਲ ਹੋ ਗਏ ਸਾਡੇ ਵਿਆਹ ਨੂੰ। ਮੇਰੀ ਛੋਟੀ ਜਿਹੀ ਬੱਚੀ। ਮੇਰੇ ਭਰਾਵਾਂ ਨੇ, ਮੇਰੇ ਚਾਚੇ ਤਾਏ ਨੇ ਇਹ ਕੰਮ ਕੀਤਾ। ਪਤਾ ਨਹੀਂ ਮਾਰ ਦਿੱਤਾ ਕਿ ਕਿਡਨੈਪ ਕੀਤਾ ਹੈ। ਧਮਕੀਆਂ ਦਿੰਦਾ ਸੀ ਮੇਰਾ ਭਰਾ, ਜਿੱਥੇ ਵੀ ਮਿਲ ਗਿਆ ਮੈਂ ਵੱਢ ਦੇਣਾ, ਮਾਰ ਦੇਣਾ ਹੈ। ਨੀਗਾ।